ਦੇਖੋ, ਮੀਡੀਆ ਚੌਥਾ ਥੰਮ੍ਹ ਆ ਤੁਸੀਂ। ਮੀਡੀਆ ਦੀ ਆਵਾਜ਼ ਜਿਹੜੀ ਆ, ਉਹ ਹਮੇਸ਼ਾ ਤੱਕੜੀ ਦੇ ਵਿੱਚ ਤੋਲ ਕੇ ਆਉਂਦੀ ਹੁੰਦੀ ਆ। ਇਹ ਤਾਂ ਹੁਣ ਜੇ ਬਹਾਨੇ ਲਾਈ ਜਾਣੇ ਤਾਂ ਉੱਪਰ ਬੈਠੇ ਵੀ ਰੋਈ ਜਾਂਦੇ ਆ, ਥੱਲੇ ਪਏ ਤਾਂ ਰੋਣਾ ਹੀ ਰੋਣਾ ਇਹਨਾਂ ਨੇ। ਉਹ ਹੁਣ ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ ਆ, ਜੇ ਕੋਈ ਕਿਸੇ ਬੰਦੇ ਨੂੰ ਫੜਿਆ ਵਾ, ਚਾਹੇ ਮੈਂ ਆ, ਚਾਹੇ ਕੋਈ ਬੰਦਾ ਵਾ, ਜੇ ਕੋਈ ਕਿਸੇ ਕੋਲੋਂ ਫਿਰੌਤੀ ਮੰਗੂ, ਜੇ ਕੋਈ ਮੌਕੇ ਤੇ ਜਾ ਕੇ ਕੰਪਲੇਂਟ ਕਰੂਗਾ, ਪੁਲਿਸ ਦਾ ਕੰਮ ਕੀ ਆ? ਪੁਲਿਸ ਨੇ ਹੋਰ ਕੋਈ ਘਰ ਤਾਂ ਬੈਠੇ ਨਹੀਂ ਰਹਿਣਾ। ਜੇ ਕੋਈ ਕਾਰਵਾਈ ਨਹੀਂ ਕਰਦਾ, ਸਾਰਾ ਦਿਨ ਤਾਂ ਭਾਜਪਾ ਤੇ ਕਾਂਗਰਸ ਵੜਦੀ ਆ ਵੀ ਲਾਅ ਐਂਡ ਆਰਡਰ ਠੀਕ ਨਹੀਂ, ਲਾਅ ਐਂਡ ਆਰਡਰ ਠੀਕ ਨਹੀਂ। ਜੇ ਹੁਣ ਪੁਲਿਸ ਕੰਮ ਕਰਦੀ ਆ ਤੇ ਤਾਂ ਵੀ ਇਹਨਾਂ ਨੂੰ ਉਸ ਗੱਲ ਦਾ ਮਹਿਸੂਸ ਹੁੰਦਾ, ਜੇ ਕੰਮ ਨਹੀਂ ਕਰਦੀ ਪੁਲਿਸ ਤੇ ਫਿਰ ਪੁਲਿਸ ਦੇ ਉੱਤੇ ਦੋਸ਼ ਦਿੰਦੇ ਆ। ਇਸ ਕਰਕੇ ਪੰਜਾਬ ਪੁਲਿਸ ਆ, ਨਾ ਤਾਂ ਕਿਸੇ ਨੇ ਅੱਜ ਤੱਕ ਕੋਈ ਗੈਰ ਕਾਨੂੰਨੀ ਕੰਮ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕੀਤਾ, ਨਾ ਕਰਨਾ ਵਾ। ਸਾਡੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਇਹੀ ਗੱਲ ਕਹਿੰਦੇ ਆ, ਜਿਹੜੀ ਸਮੁੱਚੀ ਆ ਪਿੱਛੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਕੇ ਹਟੀ ਆ, ਉਹਦੇ ਵਿੱਚ ਵੀ ਇਹ ਪਹਿਲਾ ਇਲੈਕਸ਼ਨ ਆ ਜਿਹੜਾ ਰਾਜਪਾਟ ਦੇ ਵਿੱਚ ਤੱਕੜੀ ਤੋਲ ਕੇ, ਤੱਕੜੀ ਤੋਲ ਕੇ, ਤੱਕੜੀ ਤੋਲ ਕੇ ਮਿਲਿਆ ਵਾ। ਇਸ ਕਰਕੇ ਜਿਹੜਾ ਕੰਮ ਆਮ ਆਦਮੀ ਪਾਰਟੀ ਕਰਦੀ ਆ, ਉਹ ਹਮੇਸ਼ਾ ਆਮ ਆਦਮੀ ਪਾਰਟੀ ਨੇ ਲੋਕਾਂ ਦੀ ਆਵਾਜ਼ ਬਣ ਕੇ ਤੇ ਲੋਕਾਂ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਆ। ਇਹ ਕਿਸੇ ਨੂੰ ਇਸ ਗੱਲ ਦਾ ਬਹਾਨਾ ਨਹੀਂ ਲਾਉਣਾ ਚਾਹੀਦਾ। ਉਹਨੂੰ ਕਹੋ ਇੰਟੈਲੀਜੈਂਸੀਆਂ ਤੁਹਾਡੇ ਕੋਲ ਆ, ਕੱਢ ਲੈਣ, ਫਿਰ ਆਪ ਵੀ ਜ਼ਿੰਮੇਵਾਰ ਬਣੂਗੇ ਜਿਹੜੇ ਬੰਦੇ ਅੱਜ ਕਿਸੇ ਦੇ ਖਿਲਾਫ।
ਬਿੱਟੂ ਦਾ ਧਰਨਾ ਦਊਂਗਾ, ਇਹ ਬਿੱਟੂ ਦਾ ਕਰੀਬੀ ਸਾਥੀ ਹੈ, ਵੀ ਜਾਂਚ ਪੁਲਿਸ ਨੂੰ ਹੋਰ ਡੂੰਘੀ ਨਹੀਂ ਕਰਨੀ ਚਾਹੀਦੀ?
ਤੁਸੀਂ ਇਹ ਇਸ ਕੰਮ ਦੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਕਦੇ ਧਰਨਾ ਨਹੀਂ ਕੋਈ ਦਊਗਾ, ਇਹ ਵੀ ਸੁਣ ਲਓ। ਇਹ ਗੱਲ ਫੁੱਲਦੀ ਫੁੱਲਦੀ ਕੁਝ ਹੋਰ ਨਾ ਵਿੱਚੋਂ ਨਿਕਲ ਆਵੇ। ਇਹ ਜਦੋਂ ਫਰੋਲਿਆ ਜਾਣਾ ਨਾ ਕੁਝ, ਤੇ ਉਹ ਰਾਜੇ ਹੋਣੀ ਹੋਣ ਚਾਹੇ ਕੋਈ ਹੋਵੇ, ਜਿਹੜੀਆਂ ਗੱਲਾਂ ਅੱਜ ਇਹ ਲੋਕ ਕਿਸੇ ਨੂੰ ਪਾਕ ਸਾਫ਼ ਕਰਨ ਦੀ ਗੱਲਾਂ ਕਰਦੇ ਆ, ਉਹਨਾਂ ਨੂੰ ਕਹੋ ਕਿਤੇ ਇਹਦੇ ਵਿੱਚ ਹੋਰ ਨਾ ਕੋਈ ਵਿੱਚ ਫਸ ਜਿਓ ਇਸ ਗੱਲ ਦੇ ਵਿੱਚ। ਇਸ ਕਰਕੇ ਕੋਈ ਨਾ ਆਮ ਆਦਮੀ ਪਾਰਟੀ ਦੀ ਇਹ ਕਦੇ ਸੋਚ ਹੈਗੀ ਆ ਵੀ ਕਿਸੇ ਨੂੰ ਫਸਾਉਣਾ ਜਾਂ ਕਿਸੇ ਦੇ ਉੱਤੇ ਦੋਸ਼ ਲਾਉਣਾ। ਰਾਜਨੀਤੀ ਇਹ ਲੋਕ ਕਰਦੇ ਹੋਊਗੇ, ਮਿਸਯੂਜ਼ ਇਹ ਕਰਦੇ ਹੋਊਗੇ ਏਜੰਸੀਆਂ ਦਾ। ਪੰਜਾਬ ਦੀ ਸਰਕਾਰ ਨਾ ਕਦੇ ਪਹਿਲਾਂ ਕਿਸੇ ਤੇ ਇਹੋ ਜਿਹਾ ਕੰਮ ਕੀਤਾ, ਨਾ ਹੁਣ, ਨਾ ਬਾਅਦ ਚ ਕਰਨਾ ਵਾ। ਪਰ ਜਿਹੜਾ ਬੰਦਾ ਕਿਸੇ ਨੂੰ ਕਿਡਨੈਪ ਕਰਕੇ ਪੈਸੇ ਲੈਣ ਦੀ ਫਿਰੌਤੀ ਮੰਗੂਗਾ, ਪੁਲਿਸ ਦਾ ਕੀ ਕੰਮ ਆ ਜੀ? ਪੁਲਿਸ ਦਾ ਕੰਮ ਆ ਪਰਚਾ ਦੇਣਾ ਤੇ ਉਹਦੀ ਇਨਕੁਆਇਰੀ ਕਰਨਾ। ਉਹ ਦੋਨੇ ਕੰਮ ਕਰ ਰਹੇ ਆ। ਜੇ ਉਹ ਇੰਨਾ ਪਾਕ ਸਾਫ਼ ਹੋਊਗਾ, ਫਿਰ ਬਿੱਟੂ ਜੀ ਨੂੰ ਜਾਂ ਕਿਸੇ ਨੂੰ ਉਹਦੀ ਗਵਾਹੀ ਕਰਨ ਦੀ ਲੋੜ ਹੀ ਨਹੀਂ ਪੈਣੀ।